ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆਂਗਾ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਤੇ ਉਹਦੇ 6 ਸਿੰਘ ਜਿਹੜੇ ਸਾਥੀ ਹੋਰ ਨੇ, ਜਿਨ੍ਹਾਂ ਨੇ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲਗਾਏ ਗਏ NSA ਨੂੰ ਚੁਣੌਤੀ ਦਿੱਤੀ ਆ, ਜਿਸ ਦੀ ਕਿ ਅੱਜ 4 ਦਸੰਬਰ ਨੂੰ ਜਿਹੜੀ ਪੇਸ਼ੀ ਸੀ, ਤਰੀਕ ਸੀ, ਤੇ ਉਹਦੇ ਵਿੱਚ ਤਿੱਖੀ ਬਹਿਸਬਾਜ਼ੀ ਹੋਈ ਆ ਵਕੀਲਾਂ ਦੇ ਵਿੱਚ ਆ, ਤੇ ਜਿਸ ਦੀ ਤਰੀਕ ਕੱਲ ਉੱਤੇ ਪਾ ਦਿੱਤੀ ਆ, ਜਾਣੀ ਕਿ 5 ਦਸੰਬਰ ਤੇ ਪਾ ਦਿੱਤੀ ਆ। ਤੁਹਾਨੂੰ ਖੁਸ਼ਖਬਰੀ ਲਾ ਲਓ, ਇਹ ਅਕਾਲ ਪੁਰਖ ਨੂੰ ਆਪਾਂ ਇਹ ਜਾਣ ਕੇ ਕਹਿ ਦਈਏ ਕਿ ਪ੍ਰਮਾਤਮਾ ਤੇ ਭਰੋਸਾ ਸਮਝ ਕੇ ਕਹਿ ਦਈਏ ਕਿ ਹੋ ਸਕਦਾ ਕਿ ਕੱਲ ਨੂੰ 100% ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੇ ਲੱਗੀ ਹੋਈ NSA ਟੁੱਟ ਜਾਵੇਗੀ ਅਤੇ ਜਲਦੀ ਹੀ ਜਿਹੜਾ ਜੇਲ੍ਹ ਤੋਂ ਬਾਹਰ ਆ ਜਾਣਗੇ। ਇਹ ਸੂਤਰਾਂ ਮੁਤਾਬਕ ਵੱਡੀ ਖਬਰ ਤੁਹਾਨੂੰ ਦੇਣ ਲੱਗਿਆਂਗਾ। ਜਿਹੜੀ ਇਹ ਅਹਿਮ ਖਬਰ ਆ ਕਿ ਜਿਹੜੀ ਅੱਜ ਬਹਿਸਬਾਜ਼ੀ ਹੋਈ ਆ, ਸਵੇਰ ਤੋਂ ਲੈ ਕੇ ਜਿਹੜੀ ਸ਼ਾਮ ਤੱਕ ਜਿਹੜੀ ਇਹ ਸਾਰਾ ਕੁਝ ਚੱਲਿਆਗਾ, ਦੋਨਾਂ ਧਿਰਾਂ ਦੇ ਵਕੀਲਾਂ ਵੱਲੋਂ ਖੜੇ ਕੀਤੇ ਗਏ, ਪੰਜਾਬ ਸਰਕਾਰ ਵੱਲੋਂ ਖੜਾ ਕੀਤਾ ਗਿਆ, ਦੂਸਰੇ ਪਾਸੇ ਅਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ ਨੇ ਉਹਨਾਂ ਵੱਲੋਂ ਸਾਰੀਆਂ ਜਿਹੜੀਆਂ ਜੱਜਮੈਂਟਾਂ ਵੀ NSA ਨੂੰ ਕਿਵੇਂ ਇਹਨਾਂ ਨੇ ਵਧਾਇਆ, ਕੀ ਰੀਜਨ ਸੀ, ਕੀ ਕਾਰਨ ਸੀ ਜਿਹੜਾ NSA ਵਧਾਉਣਾਗਾ, ਤੇ ਦੂਸਰਾ ਨੰਬਰ ਕਿ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਨਾ ਕਿ ਇਹ ਕਿੰਨਾ ਕੁ ਜਾਇਜ਼ ਆ, ਕਿ ਉਹਨਾਂ ਨੇ ਇਹੋ ਜਿਹਾ ਕੀ ਕ੍ਰਾਈਮ ਕੀਤਾ ਸੀ, ਕੋਈ ਬੰਦਾ ਮਾਰਿਆ ਸੀ, ਤੋਪ ਫੜੀ ਗਈ ਸੀ ਜਾਂ ਬੰਬ ਫੜਿਆ ਗਿਆ ਸੀ, ਕੀ ਬੰਦੇ ਨੇ ਕੀਤਾ ਸੀ। ਤੇ ਉਸ ਤੋਂ ਬਾਅਦ ਫੇਰ ਗੱਲ ਕਹੀ ਆ ਵਕੀਲਾਂ ਨੇ, ਵਕੀਲ ਸਾਹਿਬਾਨਾਂ ਨੇ ਗੱਲ ਜੱਜ ਸਾਹਿਬ ਨੂੰ ਇਹ ਵੀ ਕਹੀ ਆ ਕਿ ਖਡੂਰ ਸਾਹਿਬ ਵਾਸੀਆਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ 4 ਲੱਖ ਵੋਟਾਂ ਦੇ ਨਾਲ ਜਿਤਾਇਆ, 4 ਲੱਖ ਉਹਨਾਂ ਨੂੰ ਵੋਟ ਪਈ ਆ, ਇੱਕ ਵੋਟਾਂ ਪਈਆਂ ਨੇ 1,97,000 ਪਲੱਸ ਤੋਂ ਉਹ ਵੋਟਾਂ ਤੇ ਜਿੱਤੇ ਨੇ, ਪਹਿਲੇ ਨੰਬਰ ਤੇ ਜਿਹੜੇ MP ਨੇ ਪੰਜਾਬ ਦੇ ਵਿੱਚ ਬਣੇ। ਜਦੋਂ ਸਹੁੰ ਚੁਕਾਉਣੀ ਸੀ ਉਦੋਂ ਵੀ ਜਿਹੜਾ ਪੰਜਾਬ ਸਰਕਾਰ ਟਾਲ ਮਟੋਲ ਕਰਦੀ ਰਹੀ, ਕੇਂਦਰ ਦੇ ਇਸ਼ਾਰਿਆਂ ਤੇ ਜਿਹੜੀ ਭਗਵੰਤ ਮਾਨ ਨੱਚਦਾ ਰਿਹਾ ਤੇ ਤੁਰਦਾ ਰਿਹਾ ਉਹਨਾਂ ਦੇ ਕਦਮਾਂ ਤੇ, ਫਿਰ ਵੀ ਅਦਾਲਤ ਦਾ ਰੁਖ ਕਰਨਾ ਪਿਆ। ਫਿਰ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਜਿਹੜਾ ਸਾਰਾ ਕੁਝ ਜਿਹੜਾ ਆਰਡਰ ਕੀਤੇ ਤੇ ਫਿਰ ਲੋਕ ਸਭਾ ਦੇ ਸਪੀਕਰ ਵੱਲੋਂ ਜਿਹੜੀ ਕਿ ਸਹੁੰ ਚੁਕਾਈ ਗਈ।
ਹੁਣ ਜਿਹੜੀ ਅੱਜ ਬਹੁਤ ਵੱਡੀ ਅਪਡੇਟ ਆ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ 4 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਆਰਡਰ ਨੇ ਰਿਹਾਈ ਦੇ ਹੋ ਜਾਣਗੇ। ਚਲੋ ਅੱਜ ਦੀ ਤਰੀਕ ਆ ਜਿਹੜੀ ਹੁਣ ਕੱਲ ਤੇ ਪੈ ਗਈ ਆ, 5 ਦਸੰਬਰ ਤੇ ਪੈ ਗਈ ਆ। 5 ਦਸੰਬਰ ਨੂੰ ਕੱਲ ਦੀ ਉਡੀਕ ਕਰੋ ਤੁਸੀਂ। ਅਕਾਲ ਪੁਰਖ ਮੂਹਰੇ ਵੀ ਤੁਸੀਂ ਅਰਦਾਸ ਕਰੋ ਕਿ ਸਾਡੇ ਸਾਰੇ ਹੀ ਬੰਦੀ ਸਿੰਘ ਜਿੰਨੇ ਵੀ ਪੰਜਾਬ ਦੇ ਨੇ ਜਾਂ ਪੰਜਾਬ ਤੋਂ ਬਾਹਰ ਨੇ, ਜਿਹੜੇ ਕਿ ਸਜ਼ਾ ਭੁਗਤ ਰਹੇ ਨੇ, ਹੁਣ 30 30 32 32 ਸਾਲਾਂ ਤੋਂ ਸਿੰਘ ਸਜ਼ਾ ਭੁਗਤ ਰਹੇ ਨੇ, ਤੇ ਉਹਨਾਂ ਨੂੰ ਵੀ ਛੱਡੇ ਸਰਕਾਰ, ਤੇ ਜਿਹੜੇ ਨਵੇਂ ਬੰਦੀ ਸਿੰਘ ਬਣਾਏ ਨੇ 50 ਦੇ ਕਰੀਬ, ਇਹਨਾਂ ਨੂੰ ਵੀ ਸਰਕਾਰ ਨੂੰ ਰਵੱਈਆ ਜਿਹੜਾ ਅਪਣਾਉਣਾ ਚਾਹੀਦਾ ਭਗਵੰਤ ਮਾਨ ਨੂੰ। ਐਡਾ ਇਹਨਾਂ ਦਾ ਕੋਈ ਜ਼ੁਲਮ ਨਹੀਂ, ਐਡਾ ਇਹਨਾਂ ਦਾ ਕੋਈ ਕਾਰਾ ਨਹੀਂ, ਕੋਈ ਡਾਕਾ ਨਹੀਂ ਮਾਰਿਆ, ਕੁਛ ਹੋਰ ਦੇਸ਼ ਧਰੋਹ ਦਾ ਕੰਮ ਨਹੀਂ ਕੀਤਾ, ਸਿਰਫ ਇੱਕ ਆਪਣੇ ਸਾਥੀ ਨੂੰ ਛੁਡਾਉਣ ਲਈ ਕਿ ਉੱਥੇ ਅਜਨਾਲਾ ਦੀ ਇਹਨਾਂ ਨੇ ਇੱਕ ਕਾਂਡ ਬਣਾਤਾ ਵੱਡਾ ਮੀਡੀਆ ਨੇ ਕਿ ਪਤਾ ਨਹੀਂ ਉੱਥੇ ਕੀ ਹੋ ਗਿਆ ਕੀ ਨਾ ਹੋ ਗਿਆ ਸਾਰਾ ਜਿਹੜਾ। ਫਿਰ ਜਿੱਥੇ ਆਪਣੇ ਕਹਿੰਦੇ ਹੁੰਦੇ ਆ ਆਪਣੇ ਜੜ੍ਹਾਂ ਵੱਢਣ ਲੱਗ ਪਏ, ਤੇ ਫਿਰ ਸਰਕਾਰ ਨੇ ਡਿਸੀਜਨ ਲਿੱਤਾਗਾ। ਜੇਕਰ ਆਪਣੇ ਜਿਹਨੂੰ ਅਸੀਂ ਆਪਣੇ ਕਹਿੰਦੇ ਆ, ਪਰ ਕਹਿਣਾ ਤਾਂ ਪੈ ਰਿਹਾ ਹੈਗਾ ਦੁੱਖ ਦੇ ਨਾਲ, ਪਰ ਹੈ ਉਹ ਹਰਾਮੀ, ਹੈ ਉਹ ਚੋਰ, ਠੱਗ, ਖੱਚ, ਜੋ ਵੀ ਉਹਨਾਂ ਨੂੰ ਸ਼ਬਦ ਕਹਿ ਲਈਏ ਉਹ ਥੋੜ੍ਹਾ ਹੈਗਾ ਉਹਨਾਂ ਵਾਸਤੇ, ਕਿਉਂਕਿ ਸਾਰੇ ਬੰਦੇ ਨੇ ਜਿਹੜੇ ਉਹ ਉਹਨਾਂ ਦੀ ਭਾਸ਼ਾ ਹੈਗੀ ਜਿਹੜੀ ਉਹ ਝਲਕਦੀ ਆ ਏਜੰਸੀਆਂ ਦੇ ਵਿੱਚੋਂ, ਉਹਨਾਂ ਦੀ ਭਾਸ਼ਾ ਝਲਕਦੀ ਆ ਸਰਕਾਰਾਂ ਦੇ ਵਿੱਚੋਂ, ਉਹਨਾਂ ਦੀ ਭਾਸ਼ਾ ਝਲਕਦੀ ਆ ਟੌਟਪਣੇ ਵਿੱਚੋਂ ਕਿ ਟੌਟਪਣਾ ਅਸੀਂ ਕਿਵੇਂ ਕਰਨਾ, ਸਿੱਖਾਂ ਦੇ ਨਾਲ ਗੱਦਾਰੀ ਕਿਵੇਂ ਕਰਨੀ ਆ। ਕਿ 29 ਸਾਲ ਦਾ ਨੌਜਵਾਨ ਉੱਭਰ ਕੇ ਸਾਹਮਣੇ ਆ ਗਿਆ, ਅੱਜ ਉਹ ਆਪਾਂ ਕਹਿੰਦੇ ਕਿ ਟੀਸੀ ਦਾ ਬੇਰ ਬਣ ਗਿਆ, ਤੇ ਸਿੱਖ ਸੰਗਤ ਨੇ ਤੇ ਗੁਰੂ ਮਹਾਰਾਜ ਨੇ ਉਹ 'ਤੇ ਕਿਰਪਾ ਕੀਤੀ ਤਾਂ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਤਾਦਾਦ ਦੇ ਵਿੱਚ ਸਿੱਖ ਨੌਜਵਾਨ ਗੱਭਰੂ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਬਾਪੂ ਨੂੰ ਆਪਣੇ ਦੇ ਨਾਲ ਜੋੜਨ ਤੋਂ ਬਜਾਏ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਉਸ ਤੋਂ ਬਾਅਦ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਨਸ਼ੇ ਦਾ ਜਿਹੜਾ ਪੰਜਾਬ ਦੇ ਵਿੱਚ ਅਜੇ ਵੀ ਕੋਹੜ ਚੱਲ ਰਿਹਾ, ਧੜਾ ਧੜ ਨੌਜਵਾਨ ਦਮਾਲੇ ਬੰਨ੍ਹਣ ਲੱਗ ਪਏ ਸੀ ਤੇ ਸਿੱਖੀ ਤੋਂ ਪ੍ਰੇਰਿਤ ਹੋਣ ਲੱਗ ਪਏ ਸੀ ਤੇ ਨਸ਼ਾ ਛੱਡਣ ਲੱਗ ਪਏ ਸੀ। ਨਾ ਇਹ ਸਰਕਾਰਾਂ ਚਾਹੁੰਦੀਆਂ ਨੇ, ਨਾ ਹੀ ਵਿਰੋਧੀ ਬੰਦੇ ਚਾਹੁੰਦੇ ਨੇ, ਨਾ ਹੀ ਕਦੇ ਏਜੰਸੀਆਂ ਚਾਹੁੰਦੀਆਂ ਨੇ। ਬੜਾ ਪਵਾੜਾ ਪਾਇਆ ਗੋਦੀ ਮੀਡੀਆ ਨੇ, ਇਹ ਭਿੰਡਰਾਂ ਵਾਲਾ ਆ ਗਿਆ, ਇਹ ਦੂਜਾ ਭਿੰਡਰਾਂ ਵਾਲਾ ਬਣ ਗਿਆ, ਇਹ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ। ਬੜਾ ਜਿਹੜਾ ਆ ਟੱਟੂ ਜਿਹੇ ਸ਼ਿਵ ਸੈਨਾ ਵਾਲੇ ਇਹ ਤੜਫੇ, ਸੁਖਬੀਰ ਬਾਦਲ ਤੜਫਿਆ। ਸੁਖਬੀਰ ਬਾਦਲ ਦਾ ਜਿਹੜਾ ਖਾਸਮ ਖਾਸ ਸੀ ਜਿਹੜਾ ਵਲਟੋਹਾ, ਉਹਨੇ ਬਥੇਰਾ ਚੀਕਾਂ ਮਾਰੀਆਂ, ਹਰਸਿਮਰਤ ਨੇ ਬਥੇਰਾ ਚੀਕਾਂ ਮਾਰੀਆਂ ਅਤੇ ਹੋਰਾਂ ਨੇ ਬਥੇਰੀਆਂ ਜਿਹੜੀਆਂ ਭੜਾਸਾਂ ਕੱਢੀਆਂ।
ਤੇ ਜਿਹੜੇ ਲੁਧਿਆਣੇ ਦੇ ਵਿੱਚ ਬੈਠੇ ਨੇ ਇੱਕਾ ਦੁੱਕਾ ਜਿਹੇ ਜਿਹੜੇ, ਉਹਨਾਂ ਨੇ ਬਥੇਰਾ ਜਿਹੜਾ ਰੱਜ ਕੇ ਟਰੋਲ ਕੀਤਾ। ਫਿਰ ਸਰਕਾਰ ਨੇ ਟਰੋਲ ਕੀਤਾ। ਮੈਂ ਤੈਨੂੰ ਪਹਿਲਾਂ ਵੀ ਕਈ ਵਾਰੀ ਗੱਲਾਂ ਕਹੀਆਂ ਸੀ, ਉਹਨੂੰ ਪੂਰੀ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਨੂੰ। ਤੇ ਅੱਜ ਕਿਹੜਾ ਘੱਟ ਗੁਜ਼ਾਰਦੇ ਨੇ, ਅੱਜ ਜੇਲ੍ਹ 'ਚ ਬੈਠਿਆਂ ਨੂੰ ਕਹਿ ਰਹੇ ਨੇ ਬੰਦੇ ਮਰਵਾਤੇ। ਤੇ ਜਿਹੜੀ ਹੁਣ ਤਰੀਕ ਆ ਕੱਲ 5 ਦਸੰਬਰ ਤੇ ਪੈ ਗਈ। ਤੇ ਤੁਹਾਨੂੰ ਇੱਕ ਪਹਿਲੀ ਖੁਸ਼ਖਬਰੀ ਦੇ ਦੇਵਾਂ ਕਿ ਪਰਮਾਤਮਾ ਅੱਗੇ ਤੁਸੀਂ ਅਰਦਾਸ ਕਰੋ ਅੱਜ ਗੁਰੂ ਰਾਮਦਾਸ ਦੇ ਚਰਨਾਂ 'ਚ, ਗੁਰੂ ਹਰਗੋਬਿੰਦ ਸਿੰਘ ਦੇ ਚਰਨਾਂ 'ਚ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਾਰੀ ਅਪੀਲ ਦਲੀਲ ਰੱਖੋ ਕਿ ਸਾਡੇ ਸਿੰਘਾਂ ਨੂੰ ਜਿਹੜਿਆਂ ਨੂੰ ਜਿੰਨੇ ਵੀ ਨੇ, ਚਾਹੇ NSA ਲੱਗੀ ਹੈ ਸਿੰਘਾਂ ਤੇ, ਚਾਹੇ ਦੂਜੇ ਸਿੰਘ ਪਹਿਲਾਂ ਬੰਦੀ ਬਣਾਏ ਹੋਏ ਨੇ, ਸਾਰਿਆਂ ਨੂੰ ਰਿਹਾ ਸਰਕਾਰ ਕਰੇ ਤੇ ਕੋਰਟ ਕਰੇ। ਤੇ ਹੁਣ ਜਲਦੀ ਭਾਈ ਅੰਮ੍ਰਿਤਪਾਲ ਸਿੰਘ ਜਲਦੀ ਬਾਹਰ ਆ ਰਿਹਾ ਗਾ। ਕੱਲ ਨੂੰ ਆਰਡਰ ਹੋ ਜਾਣੇ ਨੇ ਰਿਹਾਈ ਦੇ, ਲਗਭਗ ਤੈਅ ਹੋ ਚੁੱਕਿਆ ਗਾ। ਤੇ ਜਿਹੜੀ ਸਾਰੀ ਦਲੀਲ ਅਪੀਲ ਜਿਹੜੀ ਜੱਜ ਸਾਹਿਬ ਨੇ ਬੜੀ ਧਿਆਨ ਦੇ ਨਾਲ ਸੁਣੀ ਆ, ਤੇ ਉਹਨਾਂ ਨੇ ਜਿਹੜਾ ਰਾਖਵਾਂ ਗਾ ਕੱਲ ਉੱਤੇ ਰੱਖ ਦਿੱਤਾ ਗਾ। ਕੱਲ ਨੂੰ ਇੱਕ ਸਿੱਖ ਕੌਮ ਦੀ ਵੱਡੀ ਜਿੱਤ ਹੋਵੇਗੀ, ਪੰਥ ਦੀ ਜਿੱਤ ਹੋਵੇਗੀ ਤੇ ਸਿੱਖ ਕੌਮ ਦੇ ਵਿੱਚ ਦੁਬਾਰਾ ਉਹ ਲਹਿਰ ਉਮੜੇਗੀ। ਨਸ਼ਿਆਂ ਦਾ ਕੋਹੜ ਜਿਹੜੇ ਨੌਜਵਾਨ ਛੱਡਣਾ ਚਾਹੁੰਦੇ ਨੇ, ਉਹ ਵੀ ਆਸ ਲਾਈ ਬੈਠੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਆਵੇ ਤੇ ਉਹ ਸਿੱਖ ਕੌਮ ਦੀ ਅਗਵਾਈ ਕਰੇ। ਤਾਂ ਉਸ ਨੂੰ ਸੇਧ ਲੈ ਕੇ ਕਿ ਅਸੀਂ ਵੀ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਾ ਕੇ ਅੰਮ੍ਰਿਤ ਪਾਨ ਕਰੀਏ, ਨਸ਼ਾ ਛੱਡੀਏ। ਇਹ ਇੱਕ ਨੌਜਵਾਨਾਂ ਦਾ ਬੜਾ ਉਹ ਆ, ਕਿਉਂਕਿ ਕੋਈ ਵੀ ਬੰਦਾ ਗਾ, ਬੰਦੇ ਨੂੰ ਸੇਧ ਦੇਣੀ, ਉਹਨੂੰ ਸਿੱਧੇ ਰਸਤੇ ਪਾਉਣਾ ਬਹੁਤ ਵੱਡਾ ਯੋਗਦਾਨ ਹੁੰਦਾ ਲੀਡਰ ਦਾ। ਹੁਣ ਕੁਰਾਹੇ ਪਾਉਣਾ ਇਹ ਵੀ ਲੀਡਰ ਦਾ ਕੰਮ ਹੁੰਦਾ ਗਾ। ਕਿਸੇ ਨੂੰ ਖੱਡ ਵਿੱਚ ਡੇਗਣਾ, ਖੂਹ ਵਿੱਚ ਧੱਕਾ ਦੇਣਾ, ਇਹ ਵੀ ਸਾਰਾ ਲੀਡਰ ਦਾ ਕੰਮ ਹੁੰਦਾ। ਪਰ ਉਹ ਇੱਕ ਸਿੱਖ ਲੀਡਰ ਆ ਅੰਮ੍ਰਿਤਪਾਲ ਸਿੰਘ ਨੇ ਇੱਕ ਉਹ ਰਸਤਾ ਦਿਖਾਤਾ ਸਿੱਖਾਂ ਨੂੰ, ਉਹ ਰਸਤਾ ਦਿਖਾਤਾ ਨੌਜਵਾਨਾਂ ਨੂੰ ਕਿ ਜੇਕਰ ਇਸ ਰਸਤੇ ਤੇ ਤੁਰੇ ਤਾਂ ਤੁਹਾਡੀ ਮੌਤ ਇਸ ਤਰ੍ਹਾਂ ਆਵੇਗੀ, ਜੇ ਇਸ ਰਸਤੇ ਤੇ ਤੁਰੇ ਤਾਂ ਤੁਹਾਡੀ ਮੌਤ ਇਸ ਤਰ੍ਹਾਂ ਆਵੇਗੀ। ਕਿਉਂਕਿ ਮਰਨਾ ਮਰਨ ਮਰਨ ਦੇ ਵਿੱਚ ਫਰਕ ਆ। ਐਸੀ ਮਰਨੀ ਜੋ ਮਰੇ ਬਹੁਰ ਨ ਮਰਨਾ ਹੋਏ। ਐਸੀ ਮਰਨੀ ਮਰੋ ਜੇ ਤੁਸੀਂ ਮਰਨਾ ਵੀ ਚਾਹੁੰਦੇ ਹੋ ਕਿ ਤੁਹਾਨੂੰ ਕੌਮ ਯਾਦ ਰੱਖੇ ਕਿ ਹਾਂ ਵੀ ਇਹਨਾਂ ਨੇ ਦੇਸ਼ ਦੇ ਲਈ, ਸਿੱਖ ਪੰਥ ਦੇ ਲਈ, ਜਾਂ ਆਪਾਂ ਕਹਿ ਦਈਏ ਕਿਸੇ ਵੀ ਧਰਮ ਦੇ ਖਾਤਰ ਬਿਪਤਾ ਆਉਂਦੀ ਆ, ਉਹਦੇ ਲਈ ਇਹਨਾਂ ਨੇ ਸ਼ਹੀਦੀ ਪਾਈ, ਮੂਹਰੇ ਹੋ ਕੇ ਲੜੇ ਭਾਈ।
ਇਸ ਕਰਕੇ ਜਿਹੜੀ ਇਹ ਵੱਡੀ ਜਿਹੜੀ ਘਾਲਣਾ ਗੀ ਸਿੱਖ ਕੌਮ ਦੀ, ਜਿਹੜਾ ਕਿ ਉਪਜੇ ਹੀ ਸਿੱਖ ਕੌਮ ਖੰਡੇ ਦੀ ਧਾਰ ਦੇ ਵਿੱਚੋਂ ਆ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਨਾਲ ਲਿਖੋ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਨੇ ਜਿੰਨੇ ਵੀ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰ ਦਿਓ। ਕੱਲ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਲਗਭਗ 100% ਜਿਹੜੇ ਆਰਡਰ ਹੋ ਜਾਣੇ ਨੇ ਰਿਹਾਈ ਦੇ, ਤੇ ਬਾਕੀ 6-7 ਸਿੰਘ ਹੋਰ ਨਾਲ ਨੇ, ਤੇ ਹੋ ਸਕਦਾ ਕਿ ਮੈਨੂੰ ਇਹ ਨਹੀਂ ਪਤਾ ਕਿ ਦਸਾਂ ਦੇ ਦਸਾਂ ਸਿੰਘ ਜਿਹੜੇ ਨੇ ਉਹ ਵੀ ਬਾਹਰ ਆ ਸਕਦੇ ਨੇ। 6 ਅੰਮ੍ਰਿਤਪਾਲ ਸਿੰਘ ਦੇ ਸਾਥੀ ਤੇ ਸੱਤਵਾਂ ਅੰਮ੍ਰਿਤਪਾਲ ਸਿੰਘ, ਇਹਨਾਂ NSA ਨੂੰ ਜਿਹੜੇ ਇਹ ਕੱਲ ਨੂੰ ਲਗਭਗ 100% ਜਿਹੜੀ NSA ਖਤਮ ਕੀਤੀ ਜਾਵੇਗੀ ਜੱਜ ਸਾਹਿਬਾਨ ਵੱਲੋਂ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ, ਤੇ ਜਿਹੜਾ ਰਿਹਾਈ ਦੇ ਆਰਡਰ ਹੋ ਜਾਣਗੇ ਜਲਦੀ। ਆਪਣੇ ਦੇ ਵਿੱਚ ਤੁਹਾਡੇ ਵਿੱਚ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵਿਚਰਨਗੇ, ਦੁਬਾਰੇ ਖਾਲਸਾ ਬਹੀਰ ਜਿਹੜੀ ਚਲਾਈ ਜਾਵੇਗੀ। ਤੇ ਬਾਕੀ ਜਿਹੜਾ ਦੁੱਖ ਤਕਲੀਫਾਂ ਨੇ, ਜਿਨ੍ਹਾਂ ਨੇ ਖਡੂਰ ਸਾਹਿਬ ਵਾਸੀਆਂ ਨੇ ਇੱਕ ਵੱਡੀ ਉਮੀਦ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ MP ਬਣਾਇਆ, ਤੇ ਉਹਨਾਂ ਦੀ ਉਮੀਦਾਂ ਨੇ ਤੇ ਉਹਨਾਂ ਦੇ ਵੀ ਜਿਹੜੇ ਰੁਕੇ ਕੰਮ ਨੇ, ਅੱਜ ਜਿਹੜੇ ਕੰਮ ਹੋ ਨਹੀਂ ਰਹੇ। ਇੱਕ MP ਦਾ ਅਹੁਦਾ ਮਿਲਿਆ ਹੋਇਆਗਾ, ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਨੇ MP ਦੇ, ਤੇ ਉਹਨਾਂ ਦੇ ਕੰਮਕਾਜ ਵੀ ਦੇਖਣੇ ਨੇ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤੁਸੀਂ ਆਸ ਰੱਖੋ ਪਰਮਾਤਮਾ ਉੱਤੇ, ਅਡੋਲ ਨਿਸ਼ਚਾ ਰੱਖੋ ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜਲਦੀ ਬਾਹਰ ਆ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।